ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਦਾ ਪਿੰਡ ਆ ਢਿੱਲਵਾਂ ਕਲਾਂ, ਤੇ ਢਿੱਲਵਾਂ ਕਲਾਂ ਪਿੰਡ ਆ ਜਿਹੜਾ ਕੋਟਕਪੂਰੇ ਸ਼ਹਿਰ ਦਾ ਇਹ ਗਵੰਡੀ ਜਿਹਾ ਪਿੰਡ ਆ। ਜਦੋਂ ਆਪਾਂ ਕੋਟਕਪੂਰੇ ਤੋਂ ਮਿੱਤਰੋ ਵੱਡੇ ਹਾਈਵੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਹੁੰਦੀ ਆ ਤਾਂ ਮਿੱਤਰੋ ਰਸਤੇ ਦੇ ਵਿੱਚ ਢਿੱਲਵਾਂ ਕਲਾਂ ਪਿੰਡ ਪਾਰ ਕਰਨ ਤੋਂ ਬਾਅਦ ਹੀ ਆਪਾਂ ਹਾਈਵੇ ਤੇ ਚੜ੍ਹਦੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਵਿਕਾਊ ਆ ਬਾਈ ਹੁਣਿਆਂ ਦੇ। ਤਿੰਨੇ ਜਾਨਵਰ ਜਿਹੜੇ ਤੁਹਾਨੂੰ ਵਿਖਾ ਦੇਣੇ ਆ। ਇੱਕ ਬੂਰੀ ਝੋਟੀ ਵਿਖਾਉਣੀ ਆ ਤੁਹਾਨੂੰ ਗੱਪਣ ਚੈੱਕ ਪਾਸ, ਇੱਕ ਵੈੜ ਪਲੂਣ ਸੁੰਦੀ ਆ ਮਿੱਤਰੋ, ਚੰਗੇ ਜਿਹੜੀ ਹਵਾਨੇ ਦੀ ਤਿਆਰੀ ਦੇ ਵਿੱਚ ਆ, ਚੰਗੇ ਮੁਕੰਮਲ ਦੇ ਵਿੱਚ ਆ, ਤੇ ਇੱਕ ਮਿੱਤਰੋ ਗਾਂ ਜਿਹੜੀ ਸੂਈ ਸਵਾਈ ਆ। ਟੋਟਲ ਜਾਨਵਰ ਤਿੰਨ ਹੋਣਗੇ। ਆਉਣਾ ਕਿੱਥੇ ਆ ਵੀ ਬਾਈ ਦੀ ਪਿੰਡ ਦੇ ਵਿੱਚ ਸਟਾਲ ਆ ਪੱਠਿਆਂ ਦੀ ਮਿੱਤਰੋ। ਜਦੋਂ ਤੁਸੀਂ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ, ਸੜਕ ਲੰਘਦੀ ਆ ਜਿਹੜੀ ਢਿੱਲਵਾਂ ਕਲਾਂ ਵਾਲ, ਜਿਹਦੀ ਸਿੱਧਾ ਹਾਈਵੇ ਨੂੰ ਫੜਦੀ ਆ ਜਾ ਕੇ, ਉਹ ਸੜਕ ਦੇ ਉੱਤੇ ਤੁਹਾਨੂੰ ਪੱਠੇ ਬਾਹਰ ਪਏ ਮਿਲ ਜਾਣਗੇ ਤੇ ਉਸ ਘਰ ਦੇ ਵਿੱਚ ਤੁਸੀਂ ਐਂਟਰੀ ਮਾਰਨੀ ਆ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ ਬਾਈ ਜੀ, ਠੀਕ ਆ ਬਾਈ ਸਾਰੇ।
ਸਿਹਤਾਂ ਤੇ ਪਰਿਵਾਰ ਬਾਈ ਅੱਛਾ, ਨਾਮ ਦੱਸ ਦਈਏ ਵੀਰੇ ਕਿਹਨਾਂ ਦੀ ਆਪਣਾ?
ਨਾਮ ਮੇਰਾ ਬਈ ਲਵਪ੍ਰੀਤ ਸਿੰਘ ਆ ਬਈ।
ਲਵਪ੍ਰੀਤ। ਲਵਪ੍ਰੀਤ ਬਾਈ, ਫਿਰ ਜਿਵੇਂ ਜਾਣਦੇ ਹੁੰਦੇ ਆਪਾਂ ਨੂੰ ਪਿੰਡ ਦੇ ਵਿੱਚ ਕੀ ਕਹਿ ਕੇ ਮੰਨ ਲਾ ਪੁੱਛਣ ਲੋਕ?
ਮਤਲਬ ਜ਼ਿਆਦਾ ਤਾਂ ਆਪਾਂ ਨੂੰ ਪੱਠਿਆਂ ਵਾਲੇ ਹੀ ਕਹਿੰਦੇ ਆ, ਮਤਲਬ ਖਾਲਸੇ ਕੇ ਘਰੇ ਕਹਿਣਾ ਹੈ ਵੀ।
ਖਾਲਸੇ ਕੇ ਘਰੇ ਜਾਣਾ ਵੀ ਖਾਲਸੇ ਪੱਠੇ ਵਾਲਿਆਂ ਦੇ ਘਰੇ ਜਾਣਾ।
ਹਾਂਜੀ ਵੀ
ਠੀਕ ਹੈ ਬਾਈ। ਅੱਛਾ ਵੱਡੇ ਬਾਈ, ਤਿੰਨ ਜਾਨਵਰ ਆਪਣੇ ਕੋਲੇ ਅੱਜ ਹਨਾ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਆ ਗਾਂ ਸੂਈ ਸਵਾਈ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹ ਦੂਜਾ ਸੂਆ ਸੂਈ ਆ ਬਾਈ, ਤੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਠੀਕ ਆ। ਅੱਛਾ, ਆ ਬੱਚਾ ਇਹਦਾ ਵੀਰੇ, ਬੱਚਾ ਇਹਦੇ ਮਗਰ ਆ ਗਿਆ ਕਿ ਵੱਛੀ ਬਾਈ?
ਹਾਂ, ਨਹੀਂ ਬੱਚਾ ਬਈ ਇਹਦੇ ਮਗਰ,
ਬੱਚਾ ਆ ਗਿਆ ਇਹਦੇ ਮਗਰ। ਠੀਕ ਆ ਬਾਈ। ਅੱਛਾ ਵੱਡੇ ਬਾਈ, ਅੱਜ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਇਸ ਟਾਈਮ? ਐਨ ਕੰਡੇ ਲਾਉਣ ਵਾਲਾ
ਇਹਦੇ ਹੇਠ ਬਈ ਤੇਰਾਂ ਕਿਲੋ ਬੋਲਾ।
ਐਨ ਤਿਆਰ ਹੈ।
ਹਾਂਜੀ,
ਅੱਛਾ, ਚੋਣ ਚਾਣ ਨੂੰ ਠੰਡੀ ਸੀਲ ਆ ਵੀਰੇ
ਚੋਣ ਚਾਨ ਨੂੰ ਠੰਡੀ ਸੀਲ ਆ, ਤੇ ਮੜੇ ਜਿਹੇ ਦੇ ਨਾ ਮਤਲਬ ਬੈਠੀ ਦੇ ਨਾ ਜਦੋਂ ਸੂਣ ਤੋਂ ਪਹਿਲਾਂ ਸੀ ਉਦੋਂ ਥਾਣ ਮੜੇ ਨਾ ਛਿੱਲੇ ਗਏ ਸੀ ਇਹਦੇ ਪੱਕੇ ਥਾਂ ਕਰਕੇ।
ਜੀ? ਅੱਛਾ, ਉਹ ਪੁੱਤ ਨਜ਼ਦੀਕ ਐਨੂੰ ਕਰੀ ਮਾੜਾ ਜਿਹਾ ਵਿਖਾਈ ਦਈਏ, ਉਹ ਕਰੀ ਗਾਂ ਆ ਗਿਆ ਵਿੱਚ। ਆਹ ਥਣ ਵੇਖ ਲਓ ਮਿੱਤਰੋ ਨਾ ਛਿੱਲਿਆ ਗਿਆ, ਜਿਵੇਂ ਆਪਾਂ ਕਹਿ ਦਿੰਦੇ ਭਲਾਂ ਦੇ ਨਾਲ ਵੀ ਥਣ ਉਦੋਂ ਥੋੜਾ ਜਿਹਾ ਕਰੜਾ ਹੋਇਆ ਹੁੰਦਾ ਹਨਾ, ਉਵੇਂ ਦੂਜੇ ਥਣਾਂ ਨੂੰ ਇਸ ਥਣ ਤੋਂ ਹੀ ਕਰਦੀ ਆ ਹੁਣੀ ਜਿਹੜੇ ਛਿੱਲੇ ਆ, ਉਵੇਂ ਉਵੇਂ ਠੰਡੀ ਸੀਲਾ ਚੋਣ।
ਹਾਂ ਹਾਂ ਹਾਂ, ਉਹ ਆਪਾਂ ਹਾਂ ਬਿਨਾਂ ਨੇੜੇ ਤੋਂ ਆਪਾਂ ਪਾਸ ਕਰਕੇ ਲਿਆਏ ਸੀ ਇਹ।
ਠੀਕ ਹੈ, ਠੀਕ ਹੈ ਵੀਰੇ। ਚੋਣ ਚਾਣ ਚੰਗਾ ਲੱਗਾ ਬਾਈ?
ਹਾਂ ਹਾਂ ਬਈ, ਇੱਕ ਨੰਬਰ।
ਠੀਕ ਹੈ ਵੀਰੇ। ਅੱਛਾ, ਵੈੜ ਪਹਿਲਣੀ ਹੈ ਕਿ ਦੂਜੇ ਸੂਏ ਬਾਈ?
ਇਹ ਦੂਜਾ ਸੂਆ ਬਈ।
ਦੂਜਾ ਸੂਆ ਵੀਰੇ। ਠੀਕ ਹੈ ਵੀਰੇ। ਅੱਛਾ, ਅੱਜ ਰੇਟ ਕੀ ਰਹੂਗਾ ਬਾਈ?
ਇਹਦਾ ਆਪਾਂ ਬਈ ਅੱਜ ਦੇ ਹਿਸਾਬ ਨਾਲ ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ, ਦੁੱਧ ਤਾਂ ਵੀਹ ਕਿਲੋ ਦੇਈ ਜਾਊਗੀ ਵੈੜ ਪੂਰਾ ਦਾਣਾ ਦੂਣਾ ਪਾ।
ਹਾਂ ਹਾਂ ਬਈ, ਆਰਾਮ ਨਾਲ ਦਊ ਵੀ ਇੰਨਾ ਦੁੱਧ ਤਾਂ।
ਹੂੰ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਖੋਲੀ ਇਹਨੂੰ। ਇਹ ਪਹਿਲਣੀ ਹੈ ਵੀਰੇ ਵੀ?
ਨਹੀਂ, ਇਹ ਦੂਜਾ ਸੂਆ ਬਈ।
ਇਹ ਦੂਜਾ ਸੂਆ, ਬੱਚਾ ਇਹਦਾ ਮਗਰ ਤੇ ਤੋਰਦੀ ਵੀਰੇ ਪੱਕੇ ਬੱਚੇ ਨਾਲ ਹੀ ਤੁਰੂਗੀ।
ਹਾਂ, ਬੱਚੇ ਨਾਲ ਹੀ ਤੁਰੂਗੀ ਬਈ ਇਹ।
ਅੱਛਾ ਠੀਕ ਹੈ, ਠੀਕ ਹੈ, ਪਿਓ ਦੀ ਗੱਲ। ਲੈ ਵੀ ਮਿੱਤਰੋ, ਇਹ ਬੱਚੇ ਤੋਂ ਬਿਨਾਂ ਤੁਰਦੀ ਨਹੀਂ, ਥੋੜਾ ਜਿਹਾ ਚੱਕਰ ਆ ਤਾਂ ਬਾਈ ਉਹਨਾਂ ਨੇ ਬੱਚਾ ਖੋਲਿਆ ਨਾਲ। ਦੇਖ ਸਕਦੇ ਆ ਤੇਰਾਂ ਕਿਲੋ ਦੁੱਧ ਦੇ ਥੱਲੇ ਇਸ ਟਾਈਮ ਐਨ ਨਾ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਬੋਲੇ ਤੋਂ ਸਟਾਰਟਿੰਗ ਲਿਆ ਬਾਈ।
ਮੋੜ ਲਓ, ਮੋੜ ਲਓ, ਮੋੜ ਲਓ, ਮੋੜ।
ਦੁੱਧ ਦਊਗੀ ਵੀਹ ਕਿਲੋ ਟੌਰਾਂ ਨਾਲ ਗਾਂ। ਲੇਵੇ ਭਾਂਡੇ ਵਾਲੀ ਆ, ਬਹੁਤ ਸੋਹਣੀ ਆ ਬਿਲਕੁਲ। ਹਜੇ ਬਾਰਾਂ ਇੱਕ ਦਾ ਟਾਈਮ ਆ ਤੇ ਅੱਧਾ ਦਿਨ ਗਿਆ ਚਵਾਈ ਹੋਈ ਨੂੰ ਇਹਨੂੰ ਕਰਮ ਵਾਲੀ ਨੂੰ। ਦੇਖ ਸਕਦੇ ਆ ਥੋੜਾ ਜਿਹਾ ਇਹ ਮੰਨ ਲਓ ਜਿਹੜੀ ਥਣਾਂ ਦੇ ਉੱਤੇ ਨਾ ਥਣ ਛਿੱਲੇ ਗਏ ਸੀ ਇਹਦੇ, ਇਸ ਕਰਕੇ ਥਣਾਂ ਤੋਂ ਔਲ ਕਰਦੀ ਆ ਥੋੜੀ ਜਿਹੀ ਮਿੱਤਰੋ।
ਉਹ ਮੜਾ।
ਉਵੇਂ ਗਾਂ ਬਹੁਤ ਚੰਗੀ ਆ, ਦੁੱਧ ਵਾਲੇ ਪੱਖ ਤੋਂ ਪੂਰੀ ਚੰਗੀ ਰਹਿਣ ਵਾਲੀ ਗਾਂ। ਬਣਦੇ ਵੀਰੇ, ਬਣਦੇ ਬਸ, ਕੋਈ ਗੱਲ। ਦੇਖ ਸਕਦੇ ਆ ਤੁਸੀਂ ਮਿੱਤਰੋ ਇਹਦੀ ਕੁਆਲਿਟੀ ਆ ਜਿਹੜੀ, ਦੁੱਧ ਟੌਰਾਂ ਨਾਲ ਵੀਹ ਕਿਲੋ ਉੱਨੀ ਕਿਲੋ ਟੌਰਾਂ ਨਾਲ ਦਈ ਜਾਊਗੀ, ਕਿਉਂਕਿ ਇਹ ਜਾਤ ਹੀ ਦੁੱਧ ਵਾਲੀ ਆ ਕਰਮ ਵਾਲੀ ਮਿੱਤਰੋ। ਦੇਖ ਸਕਦੇ ਹੋ ਇਹਦਾ ਮੂੰਹ ਮਾ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਆ। ਹਾਂ, ਉਧਰ ਹੀ ਬਣਦੇ ਹੋ ਮਾੜਾ ਜਿਹਾ। ਅੱਛਾ ਲਵਪ੍ਰੀਤ ਵੀਰੇ, ਰੇਟ ਇਹਦਾ ਪਝੱਤਰ ਚੋਂ ਮਾਨਤਾਨਾ ਹੈ।
ਹਾਂਜੀ ਹਾਂਜੀ।
ਠੀਕ ਠੀਕ ਹੈ ਬਾਈ। ਅੱਛਾ ਲਵਪ੍ਰੀਤ ਬਾਈ, ਦੂਜੇ ਨੰਬਰ ਤੇ ਵਹਿੜਾ ਜਿਹੜੀ, ਇਹ ਕਿੰਨਵਾਂ ਸੂਆ ਵੱਡੇ ਬਾਈ?
ਇਹ ਪਹਿਲਾ ਸੂਆ ਬਾਈ ਤੇ ਮੂੰਹੋਂ ਚਾਰ ਦੰਦ ਆ।
ਹਾਂਜੀ, ਚਾਰ ਦੰਦ ਦਾ। ਠੀਕ ਹੈ, ਠੀਕ ਹੈ ਵੀਰੇ, ਕੋਈ ਗੱਲ ਨੀ, ਦਿਖਾਈ ਦਿੰਦੇ ਆ।
ਦੰਦ ਦਿਖਾਉਣੇ ਤੇ ਦਿਖਾਣੇ ਆਪਾਂ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ ਸੂਣ ਦੇ ਵਿੱਚ?
ਇਹ ਬਈ ਸੱਤ ਅੱਠ ਦਿਨ ਆਰਾਮ ਨਾਲ ਪਏ ਆ ਬਈ ਇਹਦੇ ਉੱਤੇ ਜਿਹੜੇ ਲੈ ਜਿਓ।
ਠੀਕ ਆ, ਠੀਕ ਆ ਬਾਈ, ਠੀਕ ਆ, ਓਕੇ।
ਠੀਕ ਹੈ।
ਲਿਆ ਬਾਹਰ ਨੂੰ, ਕੱਢੀ ਬਾਹਰ ਨੂੰ ਇਹਨੂੰ ਵੀ ਵੀਰੇ। ਠੀਕ ਆ ਬਾਈ। ਅੱਛਾ ਇਹ ਲਵਪ੍ਰੀਤ ਬਾਈ, ਤੇਰੇ ਹਿਸਾਬ ਦੇ ਨਾਲ ਦੁੱਧ ਕਿੰਨਾ ਦੇਣਾ ਚਾਹੀਦਾ ਬੈਠ ਨੂੰ ਬਾਈ?
ਇਹ ਤੇਈ ਚੌਵੀ ਕਿਲੋ ਆਰਾਮ ਨਾਲ ਦੁੱਧ ਦੇਣਾ ਚਾਹੀਦਾ ਬਈ ਪਹਿਲਾਂ ਦੇ ਹਿਸਾਬ ਨਾਲ।
ਹੂੰ, ਦੇ ਦੂਗੀ ਬਾਈ, ਬੱਚੀ ਦੀ ਜਾਤ ਬਹੁਤ ਆ।
ਬਾਕੀ ਤਿਆਰੀ ਪਈ ਵਾਲੇ ਬੱਚੇ।
ਹੂੰ, ਗੋਲ ਬਹੁਤ ਆ ਹਨਾ, ਨਿੱਗਰ ਨੁੱਗਰ ਚੰਗੀ ਆ।
ਹਾਂਜੀ ਹਾਂਜੀ।
ਬਾਕੀ ਹਜੇ ਲੇਵਾ ਤੇ ਇਹਨੇ ਹੋਰ ਤਿਆਰ ਕਰ ਦੇਣਾ ਬਾਈ।
ਬਾਕੀ ਜਾਤ ਵਾਲੀ ਆ। ਹਾਂ ਬਾਈ, ਆਰਾਮ ਨਾਲ ਲੈ ਜਾਣੇ ਦਿੰਦਾ ਪੰਜ ਸੱਤ ਅੱਠ ਦਿਨ
ਹੂੰ, ਬਾਕੀ ਬਣੀ ਬੁਣੀ ਬਹੁਤ ਸੋਹਣੀ ਥੱਲੋਂ। ਲਿਆ ਵੀਰੇ, ਮੋੜ ਲਿਆ ਵੱਡੇ ਭਾਈ। ਹੂੰ,
ਬਾਈ। ਇੱਕ ਮਿੰਟ।
ਲਿਆ ਬਾਈ, ਮੋੜ ਲਿਆ ਵੀਰੇ, ਕਮਾਲ ਆ ਵਾਕਿਆ, ਸਹੀ ਗੱਲ ਆ ਬਾਈ। ਓਕੇ ਦੀ ਰਿਪੋਰਟ ਆ ਜਾਵਾ ਲੇਵੇ ਲੂਵੇ ਵਾਲੇ ਪੱਖ ਤੋਂ ਤਾਂ ਨਾ ਕੋਕੇ ਜਿਹੜੀ ਜਾਂਦੀ ਆ ਕਰਮ ਵਾਲੀ ਹਜੇ ਤਾਂ ਇਹਨੇ। ਲੈ ਮਿੱਤਰੋ, ਫੇਸ ਫੂਸ ਬਹੁਤ ਸੋਹਣਾ ਵੀ, ਮੰਨ ਲਓ ਕਹਿਣ ਤੋਂ ਭਾਵੇਂ ਆ ਯਾਰ ਦੋ ਤਿੰਨ ਸੂਏ ਦੁੱਧ ਪੀ ਕੇ ਟੌਰਾਂ ਨਾਲ ਵੱਛੀ ਜਦੋਂ ਮਰਜ਼ੀ ਫਿਰ ਵੇਚ ਲਿਆ ਜੇ, ਕਿਉਂਕਿ ਡਿਜ਼ਾਈਨ ਬਹੁਤ ਚੰਗਾ ਵਾ। ਮੰਨ ਲਓ ਜਿਹੜੀ ਆਰਡਰ ਦੀ ਕੁਆਲਿਟੀ ਹੈ ਨਾ, ਉਹ ਤੁਸੀਂ ਇੱਕ ਬਿਹਤਰੀਨ ਇਹਦੇ ਥੱਲੇ ਆ, ਕਿਉਂਕਿ ਹਜੇ ਸੱਤ ਦਿਨ ਪਏ ਆ, ਉੱਤੋਂ ਲੈ ਕੋਈ ਨੇ ਹਜੇ ਪੁੜਾ ਨਹੀਂ ਢਿੱਲਾ ਕੀਤਾ, ਬਣਦੀ ਬਣਾਉਂਦੀ ਨੇ ਇਹਨੇ ਕਰਮ ਵਾਲੀ ਨੇ ਨਾ। ਜਦੋਂ ਜਿੰਨਾ ਜੋਬਨ ਇਹਦੇ ਉੱਤੇ ਅੱਜ, ਇਹਦੋਂ ਡੂਢਾ ਜੋਬਨ ਇਹਦੇ ਅੱਜ ਤੋਂ ਅੱਠਾਂ ਸੱਤਾਂ ਦਿਨਾਂ ਨੂੰ ਟੌਰਾਂ ਨਾਲ ਹੋਊਗਾ, ਕਿਉਂਕਿ ਜਿਵੇਂ ਜਿਵੇਂ ਇਹਨੇ ਤਿਆਰੀ ਫੜਨੀ ਆ, ਉਵੇਂ ਉਵੇਂ ਇਹਨੇ ਜੋਬਨ ਆ ਜਿਹੜਾ, ਉਵੇਂ ਉਵੇਂ ਇਹਨੇ ਆਪਦਾ ਰੂਪ ਆ ਜਿਹੜਾ ਉਹ ਇੱਕ ਹੋਰ ਭਿਆਨਕ ਧਾਰਨਾ ਵਾ ਕਰਮ ਵਾਲੀ ਨੇ। ਸੀਲ ਠੰਡੀ ਬਹੁਤ ਆ ਜੀ, ਬਹੁਤ ਸੋਹਣੀ ਇਹਨੇ ਜਿਹੜੀ ਤਿਆਰ ਹੋਣਾ। ਵੀਰੇ ਮੂੰਹ ਵਿਖਾਈਏ ਇੱਕ ਵਾਰੀ, ਇਹਦਾ ਮੂੰਹ ਵਿਖਾ ਦਈਏ ਜ਼ਰੂਰ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਵੈੜ ਦੇ ਵਿੱਚ ਕੁਆਲਿਟੀ ਬਹੁਤ ਚੰਗੀ ਆ, ਜਾਤ ਬਾਹਲੀ ਆ, ਤੁਸੀਂ ਇਸ ਗੱਲ ਡਰਦੀ ਆ ਥੋੜੀ ਜਿਹੀ। ਦੀਪ ਆਪਦੇ ਆਪ 'ਚ ਵਿਖਾ ਦੇ ਮਾੜਾ। ਹਾਂ, ਆਹ ਵੇਖ ਲਓ ਮੂੰਹ ਇਹਦਾ ਕਰਮ ਵਾਲੀ ਦਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਹੂੰ, ਓਕੇ। ਅੱਛਾ ਵੀਰੇ, ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ ਵੀ ਪਚਾਸੀ ਹਜ਼ਾਰ ਚ ਮਾਨਤਾ ਨਹੀਂ ਕਰਨਾ ਆਪਾਂ।
ਠੀਕ ਆ ਬਾਈ, ਨਹੀਂ ਠੀਕ ਆ, ਤੇਰਾ ਰੇਟ ਵੀ ਠੀਕ ਆ ਭਰਾ। ਅੱਛਾ, ਤਿੰਨ ਨੰਬਰ ਤੇ ਜਿਹੜੀ ਮੈਂ ਆ ਬਾਈ, ਇਹ ਕਿੰਨੇ ਚਿਰ ਦੀ ਗੱਭਣ ਝੋਟੀ?
ਇਹ ਦੂਜਾ ਸੂਆ ਬਾਈ ਤੇ ਪੰਜਾਂ ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ।
ਅੱਛਾ, ਦੁੱਧੋਂ ਦੁੱਧ ਨਹੀਂ ਦਿੰਦੀ ਹੈ।
ਹਾਂ ਬਾਈ।
ਠੀਕ ਆ ਬਾਈ, ਠੀਕ ਆ। ਅੱਛਾ ਇਹ ਕਿੰਨੇ ਦੀ ਦੇ ਦੇਂਗਾ ਵੀਰੇ?
ਇਹ ਸੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਾਈ।
ਸੱਤਰ ਹਜ਼ਾਰ ਚ ਮਾਨਤਨ ਕਰਦਾ। ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਇਹ ਹੈਗੀ ਆ ਪੰਜਾਂ ਮਹੀਨਿਆਂ ਦੀ ਗੱਭਣ। ਕਨਫਰਮ ਪੰਜ ਮਹੀਨੇ ਪੂਰੇ ਹੋ ਗਏ ਜਾਂ ਇੱਕ ਅੱਧਾ ਦਿਨ ਵੱਧ ਘੱਟ ਆ?
ਹਾਂਜੀ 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 ਹਾਂਜੀ। ਕੋਈ ਦੋ ਚਾਰ ਦਿਨਾਂ ਦਾ ਤਾਂ ਹੋ ਸਕਦਾ।
ਠੀਕ ਆ ਵੀਰੇ, ਠੀਕ ਆ ਬਾਈ, ਓਕੇ।
ਬਾਕੀ ਆਪਣੀ ਚੈੱਕ ਕਰਾਈ ਆ, ਜਿਹੜੇ ਲੈ ਜਾਣੀ ਉਹ ਚੈੱਕ ਕਰਾ ਕੇ ਜਾ ਸਕਦਾ।
ਠੀਕ ਆ, ਠੀਕ ਆ ਵੀਰੇ। ਹਾਂ, ਚੈੱਕ ਕਰਵਾ ਕੇ ਦਈ ਮੇਰਾ ਵੀਰਾ ਬਣ ਕੇ। ਇਹ ਦੇਖ ਸਕਦੇ ਆ ਮਿੱਤਰੋ। ਹੂੰ, ਚਿੱਟਾ ਭਾਫ ਵੱਧ ਮਾਰਦੀ ਆ ਹਨਾ।
ਹਾਂਜੀ।
ਹੂੰ, ਲੈ ਵੀ ਠੀਕ ਹੈ, ਝੋਟੀ ਸਾਂਭਣ ਵਾਲੇ ਬੰਦੇ ਨੂੰ ਕੋਈ ਮਾੜੀ ਨਹੀਂ। ਲਿਆ ਵੀਰੇ, ਮੋੜ ਲਿਆ ਵੱਡੇ ਭਾਈ। ਹੂੰ, ਹੂੰ ਪੱਠਿਆਂ ਨੂੰ ਤਾਂ ਮੂੰਹ ਨਹੀਂ ਕਰਦੀਆਂ ਹਨਾ, ਖਾ ਖਾ ਕੇ ਮੁੜਿਆ ਪਿਆ ਨੱਕ ਇਹਨਾਂ ਦਾ ਨਾ। ਸਹੀ ਗੱਲ ਆ, ਪੱਠੇ ਪਏ। ਠੀਕ ਆ ਬਾਈ। ਇਹ ਹੂੰ ਇਹ ਮਿੱਤਰੋ ਝੋਟੀ ਥੱਲੋਂ ਥੱਲੋਂ ਵੀ ਬਹੁਤ ਚੰਗੀ ਆ, ਦੇਖੋ ਤੁਸੀਂ ਆ ਕੇ ਆਪ ਵੀ, ਤਿਆਰੀ ਬਹੁਤ ਸੋਹਣੀ ਕਰੂਗੀ, ਥਣ ਥੁਣ ਪਾਸ ਕਰਾ ਜੂਗੀ, ਓਕੇ ਦੀ ਰਿਪੋਰਟ ਆ ਬਾਈ। ਅੱਛਾ ਵੀਰੇ, ਨੰਬਰ ਕਿੰਨਾ ਲਵਪ੍ਰੀਤ ਬਾਈ ਆਪਣਾ?
ਨੰਬਰ ਬਈ ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ,
ਜੀ ਇੱਕ ਵਾਰੀ ਹੋਰ ਬੋਲ ਦਈਏ
ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਤੁਸੀਂ ਬਾਈ ਲਵਪ੍ਰੀਤ ਵੀਰੇ ਦੇ ਨਾਲ ਗੱਲਬਾਤ ਮਿੱਤਰੋ। ਪਿੰਡ ਹੈਗਾ ਢਿੱਲਵਾਂ ਕਲਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ, ਨੇੜੇ ਹੈਗਾ ਵਾ ਸ਼ਹਿਰ ਕੋਟਕਪੂਰਾ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ ਦੋਸਤੋ, ਜਿਉਂਦੇ ਰਹੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ।